ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰ ਦੀ ਸਾਖੀ ਸਾਂਝੀ ਕਰਨ ਲੱਗਿਆ ਕਵਿਤਾ ਦੇ ਰੂਪ ਵਿੱਚ, ਉਹ ਇਹ ਹੈ, ਗੁਰੂ ਪਿਤਾ ਜੀ ਕਹਿੰਦੇ ਹੁੰਦੇ ਵੀ ਤੁਸੀਂ ਅੰਦਰਲੀ ਜੋਤ ਜਗਾਓ, ਅੰਦਰਲੀ ਜੋਤ ਜਗਾਓਗੇ ਤਾਂ ਤੁਹਾਨੂੰ ਨਜ਼ਾਰੇ ਹੀ ਨਜ਼ਾਰੇ ਨੇ। ਅੰਦਰਲੀ ਜੋਤ ਜਗਾ ਲਓ ਤੁਸੀਂ। ਰੱਬ ਜੱਟ ਨਾਲ ਯਾਰੀ ਪੱਕੀ, ਦੁਨੀਆ ਦੀ ਲੋੜ ਨਹੀਂ। ਦੁਨੀਆ ਹੈ ਬਹੁਤ ਜ਼ਿਆਦਾ ਸ਼ੱਕੀ, ਸੱਚਿਆਂ ਦੀ ਤੋੜ ਨਹੀਂ। ਜਿਹੜੀ ਦੁਨੀਆ ਇਹ ਤਾਂ ਬਹੁਤ ਗਿਣਤੀ ਵਿੱਚ ਸ਼ੱਕੀ ਹੈ, ਜਿਹੜੇ ਸੱਚ ਨਹੀਂ ਮੰਨਦੇ ਕਿਸੇ ਦਾ, ਸੱਚਿਆਂ ਦੀ ਵੀ ਤੋੜ ਨਹੀਂ। ਆਪਣਾ ਅਠਾਰਾਂ ਦਸ ਦੋ ਹਜ਼ਾਰ ਪੱਚੀ ਨੂੰ ਡਾਕਟਰ ਮੋਹਿਤ ਇੰਸਾਂ ਨੇ ਵੀ ਕਿਹਾ ਸੀ ਵੀ ਆਪਣੀ ਅੰਦਰਲੀ ਜੋਤ ਜਗਾਓ, ਸੱਚੇ ਸਤਿਗੁਰ ਨਾਲ ਹੀ ਪਾਓ, ਵਿੱਚ ਵਿਚੋਲਾ ਨਾ ਬਣਾਓ। ਕਹਿੰਦਾ ਬਾਹਲੇ ਮੈਨੂੰ ਕਹਿੰਦੇ ਨੇ ਕਿਵੇਂ ਕਰੀਏ ਨਾ, ਸਿੱਧੀ ਗੱਲ ਕਰੋ ਉਹਦੇ ਨਾਲ ਸਨਮੁਖ ਹੋ ਕੇ, ਫੋਟੋ ਸਾਹਮਣੇ ਖੜ ਕੇ ਅਰਦਾਸ ਕਰੋ, ਫੇਰ ਨਜ਼ਾਰੇ ਹੀ ਨਜ਼ਾਰੇ ਨੇ। ਭੈਣ ਵੀਰਪਾਲ ਨੇ ਵੀ ਕਿਹਾ ਸੀ ਵੀ ਦੀਵਾਲੀ ਆ ਗਈ ਹੁਣ, ਤੇ ਦੀਵਾਲੀ ਨੂੰ ਅੰਦਰਲੀ ਜੋਤ ਜਗਾਓ, ਬਾਹਰਲੀ ਦੀ ਕੋਈ ਲੋੜ ਨਹੀਂ। ਅੰਦਰਲੀ ਜਗਾਓਗੇ ਤਾਂ ਫਿਰ ਬਾਹਰੋਂ ਸਾਰਾ ਕੁਝ ਹੀ ਚੰਗਾ ਲੱਗੂਗਾ। ਜੇ ਅੰਦਰਲੀ ਜੋਤ ਨਹੀਂ ਜਗਦੀ ਤਾਂ ਬਾਹਰਲੀ ਜੋਤ ਕੰਮ ਨਹੀਂ ਕਰਦੀ, ਨਜ਼ਾਰਾ ਨਹੀਂ ਆਉਂਦਾ। ਜਿਹੜੇ ਅੰਦਰਲੀ ਜੋਤ ਜਗਾ ਲੈਂਦੇ ਨੇ, ਬਚਨਾਂ ਤੇ ਅਮਲ ਕਮਾਉਂਦੇ ਨੇ, ਫਿਰ ਨਜ਼ਾਰੇ ਹੀ ਨਜ਼ਾਰੇ ਲੈਂਦੇ ਨੇ। ਉਹ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਸਤਿਗੁਰ ਨੇ ਕਿਰਪਾ ਕੀਤੀ ਹੈ ਤੇ ਕਵਿਤਾ ਬਣਵਾਈ ਹੈ ਉਸੇ ਨੇ। ਪਰਸੋਂ ਲਾਈਵ ਸੁਣਿਆ ਸੀ, ਲਾਈਵ ਦੇ ਬਾਅਦ ਹੀ ਫਿਰ ਉਹਨੇ ਖਿਆਲ ਦਿੱਤਾ ਹੈਗਾ। ਜਿਵੇਂ ਉਹਨੇ ਖਿਆਲ ਦਿੱਤਾ ਤੇ ਉਵੇਂ ਜਿਵੇਂ ਕਵਿਤਾ ਬਣੀ ਹੈਗੀ। ਧਿਆਨ ਨਾਲ ਸੁਣਿਓ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਲਓ ਜੀ ਸੁਣੋ। ਰੱਬ ਜੱਟ ਨਾਲ ਯਾਰੀ ਪੱਕੀ, ਦੁਨੀਆ ਦੀ ਲੋੜ ਨਹੀਂ। ਦੁਨੀਆ ਹੈ ਬਹੁ ਗਿਣਤੀ ਸ਼ੱਕੀ, ਸੱਚਿਆਂ ਦੀ ਤੋੜ ਨਹੀਂ। ਰੱਬ ਜੱਟ ਨਾਲ ਯਾਰੀ ਪਾਉਣੀ, ਹੋਰ ਕਿਸੇ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ, ਬਾਹਰਲੀ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ। ਰੱਬ ਜੱਟ ਨਾਲ ਯਾਰੀ ਪੱਕੀ, ਜਿਹੜੇ ਵੀ ਪਾਉਂਦੇ ਐ, ਬਣ ਜਾਂਦੇ ਆ ਉਹ ਪਲਮੇ ਲੱਕੀ, ਫੁੱਲੇ ਨਹੀਂ ਸਮਾਉਂਦੇ ਐ। ਸਾਧ ਸੰਗਤ ਜੀ, ਜਿਹੜਾ ਵੀ ਰੱਬ ਜੱਟ ਨਾਲ ਯਾਰੀ ਪੱਕੀ ਪਾ ਲੈਂਦਾ ਨਾ, ਪਲ ਚ ਲੱਕੀ ਬਣ ਜਾਂਦਾ ਹੈ। ਗੁਰੂ ਪਿਤਾ ਜੀ ਬਚਨ ਵੀ ਕਰਦੇ ਹੁੰਦੇ ਸਤਸੰਗ 'ਚ, ਕਹਿੰਦੇ ਤੁਸੀਂ ਕਹਿੰਦੇ ਵੀ ਅਸੀਂ ਲੱਕੀ ਕਿਵੇਂ ਬਣੀਏ, ਲੱਕੀ ਕਿਵੇਂ ਬਣੀਏ। ਤੁਹਾਨੂੰ ਲੱਕੀ ਦੇਣ ਦਾ ਬਣਨ ਦਾ ਤਰੀਕਾ ਦੱਸਿਆ ਹੋਇਆ, ਗੁਰਮੰਤਰ ਦੇਤਾ, ਜਾਪ ਕਰੋ, ਬਣ ਜਾਓ ਲੱਕੀ। ਫਿਰ ਸਤਿਗੁਰ ਤਾਂ ਪਲ 'ਚ ਹੀ ਬਣਾ ਦਿੰਦਾ ਹੈਗਾ ਲੱਕੀ। ਤੁਸੀਂ ਮਾੜੀ ਜਿਹੀ ਬੇਨਤੀ ਤਾਂ ਕਰੋ ਸਤਿਗੁਰ ਦੇ ਸਨਮੁਖ ਹੋ ਕੇ, ਫੋਟੋ ਸਾਹਮਣੇ ਖੜ ਕੇ ਕਰ ਦਿਓ, ਬੇਨਤੀ ਕਰ ਦਿਓ ਵੀ ਬਣਾ ਦੇ ਲੱਕੀ। ਲੱਕੀ ਬਣ ਜਾਓਗੇ। ਬਣੋਗੇ ਤਾਂ ਜੇ ਉਹਦੀ ਸੱਚਾਈ ਦੁਨੀਆ ਦੇ ਵਿੱਚ ਪਹੁੰਚਾਓਗੇ। ਭੈਣ ਵੀਰਪਾਲ ਨੇ ਕਿਹਾ ਸੀ ਵੀ ਜੇ ਇੱਕ ਤੁਸੀਂ ਜਵਾਕ ਨੂੰ ਵੀ ਦੱਸ ਦਿਓਗੇ ਨਾ ਸੱਚਾਈ, ਜਵਾਕ ਫਿਰ ਬਾਹਲਾ ਖੁੱਲ੍ਹ ਕੇ ਦੱਸ ਦਿੰਦਾ ਹੁੰਦਾ ਗਾਹਾਂ ਦੀ ਗਾਹਾਂ। ਇੱਕ ਇੱਕ ਬੰਦੇ ਨੂੰ ਸੱਚਾਈ ਦੱਸੀ ਜਾਓਗੇ ਤਾਂ ਲੱਕੀ ਬਣਦੀ ਬਣਦੇ ਚੱਲੋਗੇ। ਇਹ ਤੁਸੀਂ ਆਪ ਦੀ ਤੁਹਾਡੀ ਮਿਹਨਤ ਹੈ, ਜਿੰਨੀ ਮਰਜ਼ੀ ਕਰਕੇ ਦੇਖ ਲਓ। ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿਹਾ ਜਿਹਾ ਮਿੱਠਾ ਪਾਏਗਾ ਉਹੀ ਜਿਹੀ ਚਾਹ ਬਣੂਗੀ, ਉਹਦੇ ਮੁਤਾਬਕ ਹੀ ਚੱਲੋ ਤੁਸੀਂ। ਰੱਬ ਜੱਟ ਨਾਲ ਯਾਰੀ ਪੱਕੀ, ਜਿਹੜੇ ਵੀ ਪਾਉਂਦੇ ਐ ਬਣ ਜਾਂਦੇ ਐ ਉਹ ਪਲ ਮੇ ਲੱਕੀ, ਫੁੱਲੇ ਨਹੀਂ ਸਮਾਉਂਦੇ ਐ। ਰੱਬ ਜੱਟ ਨਾਲ ਯਾਰੀ ਪਾਉਣੀ, ਹੋਰ ਕਿਸੇ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ, ਬਾਹਰਲੀ ਦੀ ਲੋੜ ਨਹੀਂ, ਅੰਦਰਲੀ ਹੈ ਜੋਤ ਜਗਾਉਣੀ। ਦੁਨੀਆ ਨੂੰ ਸੱਚ ਬਤਾਉਣਾ, ਬਤਾਉਂਦੇ ਹੀ ਰਹਿਣਾ ਹੈ। ਕੱਲੇ ਕੱਲੇ ਦੇ ਕੰਨਾਂ ਦੇ ਵਿੱਚ ਹੈ ਪਾਉਣਾ, ਪਾਉਂਦੇ ਹੀ ਰਹਿਣਾ ਹੈ। ਉਹੀ ਫੇਰ ਗੱਲ ਆ ਗਈ ਭੈਣ ਵੀਰਪਾਲ ਵਾਲੀ ਵੀ ਕੱਲੇ ਕੱਲੇ ਦੇ ਕੰਨ 'ਚ ਪਾਈ ਚੱਲੋ, ਬਸ ਫਿਰ ਬੱਲੇ ਬੱਲੇ ਹੈ। ਦੁਨੀਆ ਨੂੰ ਸੱਚ ਬਤਾਉਣਾ, ਬਤਾਉਂਦੇ ਹੀ ਰਹਿਣਾ ਹੈ। ਕੱਲੇ ਕੱਲੇ ਦੇ ਕੰਨ ਮੇ ਪਾਉਣਾ, ਪਾਉਂਦੇ ਹੀ ਰਹਿਣਾ ਹੈ। ਰੱਬ ਜੱਟ ਨਾਲ ਯਾਰੀ ਪਾਉਣੀ, ਹੋਰ ਕਿਸੇ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ, ਬਾਹਰ ਦੀ ਲੋੜ ਨਹੀਂ, ਅੰਦਰਲੀ ਹੈ ਜੋਤ ਜਗਾਉਣੀ। ਰੱਬ ਜੱਟ ਦੀ ਸੋਚ ਅੰਦਰਲੀ ਦੁਨੀਆ ਵਿੱਚ ਪਹੁੰਚਾਉਣੀ ਹੈ। ਜਦੋਂ ਗੁਰੂ ਪਿਤਾ ਜੀ ਗਏ ਨੇਗੇ ਪੱਚੀ ਨੂੰ ਦੋ ਹਜ਼ਾਰ ਸਤਾਰਾਂ ਨੂੰ, ਪੱਤਰਕਾਰਾਂ ਨੇ ਪੁੱਛਿਆ ਸੀ ਵੀ ਬੋਲੋ ਤੁਸੀਂ ਕੁਛ, ਕੀ ਕਹਿਣਾ ਚਾਹੁੰਦੇ ਹੋ? ਫਿਰ ਗੁਰੂ ਪਿਤਾ ਜੀ ਨੇ ਕਿਹਾ ਸੀ ਵੀ ਅਸੀਂ ਨਹੀਂ ਕਹਿੰਦੇ, ਸਾਡੇ ਬੱਚੇ ਕਹਿਣਗੇ ਵੀ ਸਾਡੀ ਸੋਚ ਕੀ ਹੈ, ਅਸੀਂ ਕੀ ਕਰਨਾ ਚਾਹੁੰਦੇ ਹਾਂ। ਹੁਣ ਬੱਚੇ ਕਹੀ ਜਾਂਦੇ ਨੇ, ਬਸ ਜਿੰਨਾ ਤੁਸੀਂ ਵੱਧ ਕਹੋਗੇ ਗੁਰੂ ਪਿਤਾ ਜੀ ਛੇਤੀ ਤੋਂ ਛੇਤੀ ਆਉਣਗੇ, ਸੱਤ ਯੁੱਗ ਲੈ ਕੇ ਆਉਣਗੇ, ਫਿਰ ਨਜ਼ਾਰੇ ਹੀ ਨਜ਼ਾਰੇ ਲਓਗੇ ਮਾਂ ਦੇ ਪੁੱਤ, ਫਿਰ ਦੇਖੀ ਚੱਲਿਓ ਕੀ ਕੀ ਬਣਦਾ, ਫਿਰ ਨਜ਼ਾਰੇ ਹੀ ਨਜ਼ਾਰੇ।
ਰੱਬ ਜੱਟ ਦੀ ਸੋਚ ਅੰਦਰਲੀ ਦੁਨੀਆ ਵਿੱਚ ਪਹੁੰਚਾਉਣੀ ਐ, ਦੁਨੀਆ ਵਿੱਚ ਖੁਸ਼ਹਾਲੀ ਜਲਦੀ ਲਿਆਉਣੀ ਹੀ ਲਿਆਉਣੀ ਐ। ਰੱਬ ਜੱਟ ਨਾਲ ਯਾਰੀ ਪਾਉਣੀ, ਹੋਰ ਕਿਸੇ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ, ਬਾਹਰ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ। ਸਤਿਗੁਰ ਦਾ ਕਹਿਣਾ ਮੰਨਣਾ, ਮੰਨਦੇ ਹੀ ਰਹਿਣਾ ਹੈ। ਅਸਲੀ ਗੁਰੂ ਦਾ ਬਚਨ ਮੰਨਣਾ, ਮੰਨਦੇ ਹੀ ਰਹਿਣਾ ਹੈ। ਝੂਠ ਦਾ ਹੈ ਭਾਂਡਾ ਭੰਨਣਾ, ਭੰਨਦੇ ਹੀ ਰਹਿਣਾ ਹੈ। ਰੱਬ ਜੱਟ ਨਾਲ ਯਾਰੀ ਪਾਉਣੀ, ਹੋਰ ਕਿਸੇ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ, ਬਾਹਰ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ। ਰੱਬ ਜੱਟ ਨਾਲ ਯਾਰੀ ਪੱਕੀ, ਦੁਨੀਆ ਦੀ ਲੋੜ ਨਹੀਂ। ਦੁਨੀਆ ਹੈ ਬਹੁ ਗਿਣਤੀ ਛੱਕੀ, ਸੱਚਿਆਂ ਦੀ ਤੋੜ ਨਹੀਂ। ਰੱਬ ਜੱਟ ਨਾਲ ਯਾਰੀ ਪਾਉਣੀ, ਹੋਰ ਕਿਸੇ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ, ਬਾਹਰਲੀ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ। ਕਾਨੇ ਕੇ ਤੇ ਦਿਆਲ ਹੋ ਗਿਆ, ਦਿਆਲੂ ਜੋ ਦਾਤਾ ਹੈ। ਕਾਨੇ ਕੇ ਮਾਲੋ ਮਾਲ ਹੋ ਗਿਆ, ਦਿਆਲੂ ਦੇ ਗੁਣ ਗਾਤਾ ਹੈ। ਰੱਬ ਜੱਟ ਨਾਲ ਯਾਰੀ ਪਾਉਣੀ, ਹੋਰ ਕਿਸੇ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ, ਬਾਹਰ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ, ਬਾਹਰ ਦੀ ਲੋੜ ਨਹੀਂ। ਅੰਦਰਲੀ ਹੈ ਜੋਤ ਜਗਾਉਣੀ। ਸਾਧ ਸੰਗਤ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਿਓ ਗਾਂਹ ਦੀ ਗਾਂਹ। ਆਪਾਂ ਗੁਰੂ ਪਿਤਾ ਜੀ ਦੀ ਸੱਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਸਾਰੀ ਦੁਨੀਆ ਦੇ ਵਿੱਚ ਫੇਰ ਜਾਊ ਜੇ ਤੁਸੀਂ ਸ਼ੇਅਰ ਕਰੋਗੇ। ਤੁਹਾਡਾ ਇੱਕ ਸ਼ੇਅਰ ਪਤਾ ਨਹੀਂ ਤੁਹਾਨੂੰ ਕਿੰਨੀਆਂ ਕੁ ਖੁਸ਼ੀਆਂ ਦੇਊਗਾ, ਇਹ ਰੱਬ ਜੱਟ ਹੀ ਜਾਣਦਾ ਹੈ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।